ਇਹ ਕਹਿੰਦਾ ਘੜੀ।
ਅੱਛਾ, ਘੜੀ ਯਾਦ ਹੈ।
ਲੈ, ਇਹੀ ਰੱਖ ਤੂੰ ਘੜੀ।
ਇਸ ਤਰ੍ਹਾਂ ਮੋਬਾਈਲ।
ਨਾ ਨਾ, ਇਹੀ ਰੱਖ।
ਮੈਂ ਲੈ ਦੂੰਗਾ।
ਨਾ ਨਾ ਨਾ, ਆ ਲੈ, ਉਹ ਲੈ ਲੈ ਹੱਦ।
ਮੈਂ ਲੈ ਦੂੰਗਾ। ਮੈਂ ਲਿਆ ਦੂੰਗਾ ਜਨਾਬ।
ਉਹ ਬਥੇਰੀ ਕੋਈ ਇਹਨਾਂ ਦੀ ਉਹ ਨਹੀਂ ਨਹੀਂ, ਕੁਛ ਨਹੀਂ।
ਮੈਂ ਦੇ ਦਿੰਦਾ ਜੀ।
ਅਰੇ, ਪਿਛਲੀ ਵਾਰੀ ਵੀ ਰਹਿ ਗਿਆ ਮੇਰੇ ਤੋਂ।
ਵਾਪਸ ਭੇਜ ਦੇ, ਉਹ ਤੋਂ ਹੋਰ ਦੇ।
ਨਹੀਂ, ਨਹੀਂ, ਉਹ ਨਾ, ਨਾ, ਉਹ ਨਹੀਂ, ਨਹੀਂ ਭਾਜੀ, ਉਹ ਵੱਡੇ
ਮੈਂ ਦੇ ਦੂੰਗਾ। ਇਹ ਨਹੀਂ ਮਹਿੰਗੀ ਘੜੀ।
ਉਹ
ਨਹੀਂ, ਮੇਰੇ ਕੋਲ ਤੁਸੀਂ ਚੇਂਜ ਕਰ ਲੈ।
ਉਹ ਕੁਛ ਨਹੀਂ, ਉਹ ਨਹੀਂ ਭਾਜੀ।
ਬਸ ਹੁਣ ਤਾਂ ਆ ਗਈ।
ਇਹ ਤਾਂ ਹੁਣ ਇਹਦੀ ਹੈ।
ਚਲੋ।
ਹੁਣ ਤਾਂ ਗੁੱਟ ਦਾ ਸਾਈਜ਼ ਬਣ ਗਈ।
ਚੱਕ ਹੁਣ।
ਸੂਟ ਦੇਖ ਲਿਆ।
ਕਿੰਨਾ ਟਾਈਮ ਹੋ ਗਿਆ?
ਠੀਕ ਹੈ।
ਟਾਈਮ ਕਿੰਨਾ ਹੈ?
ਇਹਨੇ ਪਹਿਲੇ ਮੈਨੂੰ ਗਿਆ ਘੜੀ ਦਾ, ਮੇਰੇ ਯਾਦ ਹੀ ਨਹੀਂ ਰਿਹਾ।
ਜਦੋਂ ਇੱਕ ਬੱਚੇ ਨੇ DSP ਦੇ ਕੋਲੋਂ ਮੰਗ ਲਈ ਘੜੀ, ਤਾਂ DSP ਨੇ ਆਪਣੇ ਗੁੱਟ ਤੋਂ ਲਾ ਕੇ ਉਸ ਬੱਚੇ ਨੂੰ ਦੇ ਦਿੱਤੀ ਆਪਣੀ ਮਹਿੰਗੀ ਘੜੀ। ਤੁਹਾਨੂੰ ਦੱਸਦੇ ਕਿ ਜਲਾਲਾਬਾਦ ਦੇ ਭਾਰਤ ਪਾਕਿਸਤਾਨੀ ਸਰਹੱਦ ਦੇ ਬਿਲਕੁਲ ਨਜ਼ਦੀਕ ਅੱਜ ਝੁੱਗੀਆਂ ਵਾਲੇ ਪਰਿਵਾਰ ਨੂੰ ਮਿਲਣ ਦੇ ਲਈ DSP Atul Soni ਅਤੇ ਉਹਨਾਂ ਦੀ ਪਤਨੀ ਪਹੁੰਚੀ ਹੈ, ਜਿੱਥੇ DSP Atul Soni ਨੇ ਪਰਿਵਾਰ ਦੀ ਆਰਥਿਕ ਮਦਦ ਕੀਤੀ ਤੇ ਇੱਕ ਬੱਚੇ ਨੂੰ ਆਪਣੀ ਗੁੱਟ ਤੋਂ ਲਾ ਕੇ ਮਹਿੰਗੀ ਘੜੀ ਵੀ ਦੇ ਦਿੱਤੀ ਹੈ। ਤੁਹਾਨੂੰ ਦੱਸਦੇ ਕਿ ਜਦੋਂ DSP Atul Soni ਝੁੱਗੀਆਂ ਦੇ ਵਿੱਚ ਰਹਿ ਰਹੇ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ, ਤਾਂ ਇੱਕ ਬੱਚੇ ਨੇ ਉਹਨਾਂ ਦੇ ਕੋਲੋਂ ਘੜੀ ਮੰਗ ਲਈ, ਤਾਂ ਅਤੁਲ ਸੋਨੀ ਨੇ ਵੀ ਝੱਟ ਆਪਣੀ ਘੜੀ ਲਾ ਕੇ ਉਸ ਅੰਗਹੀਨ ਬੱਚੇ ਦੇ ਗੁੱਟ ਤੇ ਸਜਾ ਦਿੱਤੀ।
ਠੀਕ ਹੈ, ਘੜੀ, ਓਏ ਹੋਏ, ਐ ਬੜੀ ਐ ਬੜੀ ਇਹ ਕਹਿੰਦਾ ਘੜੀ।
ਯਾਦ ਹੈ।
ਅੱਛਾ, ਘੜੀ ਯਾਦ ਹੈ।
ਉਹ ਵੱਡਾ ਕਰਦਾ।
ਲੈ, ਇਹੀ ਰੱਖ ਤੂੰ ਘੜੀ।
ਇਸ ਤਰ੍ਹਾਂ ਮੋਬਾਈਲ।
ਨਾ ਨਾ, ਇਹੀ ਰੱਖ।
ਸਰ ਦੇ ਨਾਲ ਦੀ ਦੇ ਨਾਲ
ਇਹੀ ਰੱਖ ਲੈ, ਆ ਲੈ, ਉਹ ਲੈ ਲੈ ਹੱਦ।
ਮੈਂ ਲਿਆ ਦੂੰਗਾ
ਉਹ ਬਥੇਰੀ ਕੋਈ ਇਹਨਾਂ ਦੀ ਉਹ ਨਹੀਂ ਨਹੀਂ, ਕੁਛ ਨਹੀਂ।
ਮੈਂ ਦੇ ਦਿੰਦਾ ਜੀ।
ਅਰੇ, ਪਿਛਲੀ ਵਾਰੀ ਵੀ ਰਹਿ ਗਿਆ ਮੇਰੇ ਤੋਂ।
ਵਾਪਸ ਭੇਜ ਦੇ, ਉਹ ਤੋਂ ਹੋਰ ਦੇ।
ਨਹੀਂ, ਨਹੀਂ, ਉਹ ਨਾ, ਨਾ, ਉਹ ਨਹੀਂ, ਨਹੀਂ ਭਾਜੀ, ਉਹ ਵੱਡੇ
ਇਹ ਨਹੀਂ ਮਹਿੰਗੀ ਘੜੀ।
ਉਹ
ਨਹੀਂ, ਮੇਰੇ ਕੋਲ ਤੁਸੀਂ ਚੇਂਜ ਕਰ ਲੈ।
ਉਹ ਕੁਛ ਨਹੀਂ, ਉਹ ਨਹੀਂ ਭਾਜੀ।
ਬਸ ਹੁਣ ਤਾਂ ਆ ਗਈ।
ਇਹ ਤਾਂ ਹੁਣ ਇਹਦੀ ਹੈ।
ਚਲੋ।
ਹੁਣ ਤਾਂ ਗੁੱਟ ਦਾ ਸਾਈਜ਼ ਬਣ ਗਈ।
ਇਹ ਤਾਂ ਹੁਣ ਤੇਰੀ ਹੈ। ਲੈ।
ਹਾਂ, ਕੱਪੜਾ ਦੇਖ ਲਿਆ ਕਦੋਂ ਦਾ।
ਚੱਕ ਹੁਣ।
ਸੂਟ ਦੇਖ ਲਿਆ।
ਕਿੰਨਾ ਟਾਈਮ ਹੋ ਗਿਆ?
ਠੀਕ ਹੈ।
ਟਾਈਮ ਕਿੰਨਾ ਹੈ? ਹੈ?
ਨਾਲੇ ਏਦਾਂ ਦਾ ਕਰਕੇ ਨਾ ਕੱਪੜਾ ਪਛਾਣ ਰਹੀ ਸੀ ਐਵੇਂ ਕਰਕੇ।
ਠੀਕ ਹੈ। ਇਹਨੇ ਪਹਿਲੇ ਮੈਨੂੰ ਗਿਆ ਘੜੀ ਦਾ, ਮੇਰੇ ਯਾਦ ਹੀ ਨਹੀਂ ਰਿਹਾ। ਕੀ ਹੋ ਗਿਆ? ਰੱਖ ਤੇਰੀ ਹੀ ਗਿਆ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਇੱਕ ਪਿਆਰ ਹੀ ਹੁੰਦਾ ਹੈ ਜਿਹੜਾ ਖਿੱਚ ਕੇ ਲਿਆਂਦਾ ਵਾਰ-ਵਾਰ। ਤੇ ਅੱਜ ਮਾਤਾ ਕੋਲ ਸਾਨੂੰ ਆਂਦੇ ਹੋਏ, ਪਹਿਲਾਂ ਵੀ ਤੁਸੀਂ ਸਾਡੀ ਵੀਡੀਓ ਜੇ ਦੇਖ ਰਹੇ ਹੋ, ਸਾਨੂੰ ਫੋਲੋ ਕਰ ਰਹੇ ਹੋ, ਤਾਂ ਤੁਸੀਂ ਦੇਖਿਆ ਹੋਣਾ ਕਿ ਅਸੀਂ ਮਾਤਾ ਕੋਲ ਆਏ ਸੀ। ਇੱਥੇ ਚਾਰ ਬੱਚੇ ਹੈ ਬਹੁਤ ਹੀ ਪਿਆਰੇ, ਲ- ਅਹ ਜੋ ਕਿ ਥੋੜਾ ਜਿਹਾ ਮਾਨਸਿਕ ਤੌਰ ਤੇ ਕਮਜ਼ੋਰ ਨੇ, ਥੋੜਾ ਹੈਲਥ ਵਾਈਜ਼ ਵੀ ਕਮਜ਼ੋਰ ਨੇ, ਲੇਕਿਨ ਦੇਖੋ ਸਮਝ ਸਾਰੀ ਹੈ। ਇੱਕ ਪਿਆਰ ਹੀ ਹੁੰਦਾ ਜੇ ਅਸੀਂ ਇੱਥੇ ਆ ਰਹੇ ਹਾਂ, ਉਹਨਾਂ ਵਾਸਤੇ ਕੁਝ ਕਰਦੇ ਹਾਂ, ਸਾਨੂੰ ਪਛਾਣਦੇ ਹੈ, ਅਸੀਂ ਆਉਂਦੇ ਹਾਂ, ਉਹਨਾਂ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਜਾਂਦੀ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਜਿੰਨਾ ਹੋ ਸਕਦਾ ਹੈ ਮਨੁੱਖਤਾ ਦੀ ਸੇਵਾ ਕਰੋ, ਪਿਆਰ ਵੰਡਿਆ ਕਰੋ। ਇੱਕ ਮਨ- ਮਨੁੱਖ ਜਿਹੜਾ ਹੁੰਦਾ, ਇੱਕ ਪਿਆਰ ਦਾ ਹੀ ਭੁੱਖਾ ਹੁੰਦਾ ਹੈ।